ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਕੁ ਛੇ, ਪੌਣੇ ਕੁ ਸੱਤ ਦਾ, ਤੇ ਆਪਾਂ ਇੱਧਰ ਬਣਾਉਂਦੇ ਪਏ ਹਾਂ ਜੀ ਆਲੂ ਵਾਲੇ ਪਰੌਂਠੇ। ਤੇ ਅੱਜ ਸਵੇਰ ਦੇ ਟਾਈਮ ਬਣੇ ਆ ਜੀ ਆਲੂ ਵਾਲੇ ਪਰੌਂਠੇ, ਤੇ ਦਾਲ ਸਬਜ਼ੀ ਕੋਈ ਹੈ ਨਹੀਂ ਸੀਗੀ, ਇਸ ਕਰਕੇ ਫਿਰ ਅਸੀਂ ਕਿਹਾ ਚੱਲ ਪਰੌਂਠੇ ਬਣਾ ਲੈਂਦੇ ਹਾਂ। ਕਿੰਨੇ ਕਾਫੀ ਟਾਈਮ ਹੋ ਗਿਆ ਸੀਗਾ, ਬਣਾਏ ਨਹੀਂ ਸੀਗੇ, ਤੇ ਇਸ ਕਰਕੇ ਫਿਰ ਅਸੀਂ ਸਵੇਰੇ ਸ਼ਾਮ ਚੁੱਲ੍ਹਾ ਹੀ ਬਾਲੀਦਾ ਆ। ਗੈਸ ਗੂਸ 'ਤੇ ਤਾਂ ਬਸ ਚਾਹ ਪਾਣੀ ਦਾ ਹੀ ਕੰਮ ਕਰੀਦਾ ਜ਼ਿਆਦਾ, ਤੇ ਬਾਕੀ ਚੁੱਲ੍ਹੇ 'ਤੇ ਹੀ ਕਰੀਦਾ। ਰੋਟੀ ਰੂਟੀ ਤਾਂ ਚੁੱਲ੍ਹੇ 'ਤੇ ਹੀ ਬਣਾਈ ਦੀ ਆ। ਤੇ ਬਾਕੀ ਇੱਥੇ ਅਸੀਂ ਫਟਾਫਟ ਲੱਗੇ ਸੀਗੇ, ਤੇ ਮੱਖੀਆਂ ਵੀ ਬਹੁਤ ਜ਼ਿਆਦਾ ਤੰਗ ਕਰਦੀਆਂ ਆ, ਤੇ ਇੱਥੇ ਅਖੀਰ 'ਤੇ ਆ ਕੇ ਅੱਗ ਵੀ ਘੱਟ ਜਾਂਦੀ ਆ, ਤਾਂ ਸੇਕ ਜਿਹਾ ਹੌਲੀ ਹੌਲੀ ਬਣਦੇ ਆ ਪਰੌਂਠੇ। ਤੇ ਬਾਕੀ ਫਿਰ ਆਪਣੇ ਇੱਥੇ ਝਾੜੂ ਝੂੜੂ ਫੇਰ ਲਿਆ ਸੀਗਾ, ਸ਼ਾਇਦ ਰਹਿੰਦਾ ਫੇਰ ਲਿਆ ਸੀਗਾ, ਤੇ ਫਿਰ ਆਪਾਂ ਇੱਥੇ ਲੱਗੇ ਸੀਗੇ ਪਰੌਂਠੇ ਬਣਾਉਣ। ਹਾਂਜੀ, ਲਓ ਜੀ, ਰੋਟੀ ਆਪਣੀ ਪਰੌਂਠੇ ਬਣ ਗਏ ਸੀਗੇ, ਤੇ ਆ ਮੈਂ ਸੂਟ ਰਾਤੀ ਨਾ ਪ੍ਰੈਸ ਕਰਕੇ ਰੱਖ ਦਿੱਤੇ। ਇਹਦਾ ਆ ਡਿਜ਼ਾਈਨ ਬਣਾਇਆ, ਤੇ ਇਹਦਾ ਇਹਦਾ ਆ ਡਿਜ਼ਾਈਨ ਇੱਦਾਂ ਬਣਾਏ, ਪੱਟੀਆਂ ਵਾਲੇ ਬਟਨ ਲਗਾ ਕੇ। ਇਹਦਾ ਜੈਂਪਰ ਆ ਆ ਤੇ ਡਿਜ਼ਾਈਨ ਸੇਮ ਆ, ਬਸ ਨਾ ਉਹ ਤਾਂ ਪਾਈਪਿੰਗ ਵੀ ਲਗਾਈ ਆ। ਤੇ ਆ ਚੌਰਸ ਜਿੱਦਾਂ ਬਣਾਏ ਆ ਨਾ ਇਹਦੇ ਤੇ, ਤੇ ਇਹਦੇ ਤੇ ਬਣਾਇਆ ਆ ਮੈਂ ਏਦਾਂ ਖੁੰਝੇ ਜਿਹੇ ਵਾਲਾ ਤਿਕੋਨਾ ਜਿਹਾ, ਤੇ ਇਹਦਾ ਆਪਾਂ ਬਣਾਇਆ ਆ ਗੋਲ ਜਿਹਾ, ਥੋੜਾ ਜਿਹਾ ਤਿੱਖਾ ਜਿਹਾ ਆ, ਇੱਦਾਂ ਬਣਾਏ ਆ। ਇਹ ਤਿੰਨ ਸੂਟ ਇੱਦਾਂ ਪੱਟੀਆਂ ਵਾਲੇ ਬਣਾਏ ਆ। ਤੇ ਆ ਜਿਹੜਾ ਸੀਗਾ ਇਹਦੇ ਤੇ ਨਾ ਫਿਰ ਪੱਟੀ ਕਢਾਈ ਵਾਲਾ ਸੀ ਥੋੜਾ ਜਿਹਾ, ਇਸ ਕਰਕੇ ਨਾ ਫਿਰ ਮੈਂ ਇੱਦਾਂ ਬਣਾ ਦਿੱਤਾ ਇਹ ਗਲਾ ਇਹਦਾ ਇੱਦਾਂ ਇਸ ਤਰ੍ਹਾਂ ਪੱਟੀ ਲਗਾ ਕੇ ਆਹ ਲੈਸ ਜਿਹੀ। ਇਹ ਆਪਣੇ ਤਿਆਰ ਹੋ ਗਏ, ਆਪਾਂ ਦੇ ਦੇਣੇ ਆ ਇਹ ਵਾਲੇ ਸੂਟ। ਤੇ ਇੱਕ ਆਪਣਾ ਇੱਧਰ ਆ ਰੈਡੀ ਹੋਇਆ ਆ, ਆਹ ਵਾਲਾ ਔਰੰਜ ਜਿਹਾ, ਇਹ ਵੀ ਰੈਡੀ ਹੋ ਗਿਆ, ਇਹ ਵੀ ਦੇ ਦੇਣਾ ਆ। ਤੇ ਬਾਕੀ ਹੁਣ ਨਵੇਂ ਸ਼ੁਰੂ ਕਰਨੇ ਆ। ਨਵਾਂ ਇਹ ਵਾਲਾ ਹੁਣ ਕੱਟਣਾ ਆ ਮੈਂ, ਆਹ ਵਾਲਾ ਇਹਦੇ 'ਚ ਆਹ ਵਾਲਾ, ਇਹਦੀ ਹੁਣ ਕਟਿੰਗ ਕਰਨੀ ਆ ਅੱਜ। ਤੇ ਸਮਰ ਖੇਲਦਾ ਪਿਆ, ਇਹਦੇ ਪਾਪਾ ਸੁੱਤੇ ਆ, ਤੇ ਮੈਂ ਅਸੀਂ ਪਰੌਂਠੇ ਬਣਾ ਲਏ ਆ। ਹਾਂ, ਆ ਜਾ ਪੁੱਤ, ਬਾਹਰ ਆ ਜਾਓ। ਤੇ ਟੈਂਕੀ ਭਰ ਗਈ ਆਪਣੀ।
ਬੰਦ ਕਰ ਦਈਏ। ਅੱਜ ਮੈਂ ਸਵੇਰੇ ਵਲੌਗ ਸ਼ੁਰੂ ਕਰ ਲਿਆ। ਪਤਾ ਕਿੱਦਾਂ, ਉਹ ਇੱਕ ਤਾਂ ਅੱਜ ਕਿਸੇ ਨੇ ਜਾਣਾ ਨਹੀਂ ਸੀ ਕੰਮਾਂ ਤੇ, ਤੇ ਬਾਕੀ ਪਰੌਂਠੇ ਬਣਾਉਣੇ ਸੀਗੇ, ਤੇ ਨਾਲੇ ਫਿਰ ਹਨਾ ਉਹ ਬਣਦਾ ਨਹੀਂ ਵਲੌਗ ਕੱਪੜੇ ਕੁੱਪੜੇ ਸੀਣੇ ਕਰਕੇ। ਤੇ ਹੁਣ ਆਪਾਂ ਸਾਰੀ ਰਸੋਈ ਦਾ ਖਲਾਰਾ ਚੱਕਾਂਗੇ, ਗੈਸ ਵਗੈਰਾ ਸਾਰਾ ਕੁਝ ਸਾਫ਼ ਕਰਾਂਗੇ। ਤਾਂ ਮੰਮੀ ਗਏ ਆ ਦੁੱਧ ਲੈਣ, ਫਿਰ ਆਪਾਂ ਦੁੱਧ ਉਬਾਲਾਂਗੇ। ਤੇ ਸਮਰ ਨੂੰ ਦੇਖਾ ਆਵਾਜ਼ਾਂ ਮਾਰੀ ਜਾਂਦਾ ਮੈਨੂੰ, ਪਤਾ ਨਹੀਂ ਕੀ ਕਹਿਣਾ ਉਹਨੇ। ਹਾਂ ਪੁੱਤ, ਆ ਜਾਓ, ਆ ਜਾਓ, ਬਾਹਰ ਆ ਜਾਓ। ਇੱਧਰ ਹੈ ਫੋਨ ਤੋਂ, ਆ ਜਾ ਇੱਧਰ ਹੈ, ਡੈਗ ਜਾਣਾ ਫੋਨ।
ਹਾਂਜੀ, ਲਓ ਜੀ, ਦੁੱਧ ਆਪਣਾ ਇੱਧਰ ਉਬਲਦਾ ਪਿਆ ਆ ਤੇ ਬਾਕੀ ਸੈਲਫ ਵਗੈਰਾ ਆਪਾਂ ਸਾਫ਼ ਕਰ ਦਿੱਤੀ ਆ, ਭਾਂਡੇ ਵੀ ਧੋ ਦਿੱਤੇ ਆ ਤੇ ਕੱਪੜੇ ਰਹਿੰਦੇ ਆ ਆਪਣੇ, ਤੇ ਨਾਲੇ ਆਪਣੇ ਉੱਧਰਲੇ ਇੱਕ ਕਮਰੇ 'ਚ ਝਾੜੂ ਰਹਿੰਦਾ ਆ, ਉਹ ਫੇਰਨਾ ਆ। ਤੇ ਉਹਦੇ ਤੋਂ ਬਾਅਦ ਦੇਖਦੇ ਆ ਕੋਈ ਹੋਰ ਕੰਮ ਜਾਂ ਸੂਟ ਕਟਿੰਗ ਵਗੈਰਾ ਕਰੂੰਗੀ। ਤੇ ਦੁੱਧ ਇੱਧਰ ਆਪਣਾ ਉਬਲਣ ਲੱਗਾ ਆ ਵਾਲਾ। ਇਹ ਹੈਗਾ ਜੀ ਮੱਝ ਦਾ, ਉਹ ਹੈਗਾ ਗਾਂ ਦਾ। ਹਾਂਜੀ, ਲਓ ਜੀ, ਇੱਥੇ ਟਾਈਮ ਹੋ ਗਿਆ ਦੁਪਹਿਰ ਦਾ, ਇੱਕ ਡੇਢ ਕੁ ਵੱਜ ਚੱਲਾ ਆ ਤੇ ਅਸੀਂ ਇੱਧਰ ਬਣਾਈ ਆ ਚੌਲ। ਇਹ ਮੈਂ ਬਣਾਏ ਆ ਜੀਰਾ, ਪਿਆਜ਼ ਤੇ ਆਲੂ ਵਾਲੇ ਟਮਾਟਰ ਪਾ ਕੇ। ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਸੀਗਾ। ਸਵੇਰੇ ਅਸੀਂ ਖਾਧੇ ਸੀਗੇ ਪਰੌਂਠੇ, ਤਾਂ ਪਰੌਂਠੇ ਵੀ ਨਾ ਬਣਾ ਲਏ, ਥੋੜ੍ਹੇ ਲੇਟ ਖਾਧੇ, ਉਹ ਹੋਰ ਤਰ੍ਹਾਂ ਦੇ ਹੋ ਗਏ ਸੀਗੇ, ਚੱਜ ਨਾਲ ਖਾ ਨਹੀਂ ਹੋਏ। ਰੋਟੀ ਖਾਣ ਨੂੰ ਵੀ ਨਹੀਂ, ਹੁਣ ਵੀ ਨਹੀਂ ਜੀਅ ਕਰਦਾ ਸੀ। ਫਿਰ ਇਸ ਕਰਕੇ ਚੌਲ ਹੀ ਬਣਾ ਲਏ ਅਸੀਂ ਤੇ ਨਾਲ ਮੈਂ ਬਣਾਇਆ ਆ ਦਹੀਂ। ਤੇ ਬਸ ਪਹਿਲੀ ਸੀਟੀ ਲੱਗਣ ਲੱਗੀ ਹਜੇ ਤਾਂ। ਤੇ ਮੈਂ ਭਾਂਡੇ ਧੋ ਕੇ ਹਟੀ ਸੀ ਸਵੇਰ ਦੇ, ਹੈ ਨਾ, ਥੋੜ੍ਹੇ ਜਿਹੇ ਭਾਂਡੇ ਪਏ ਸੀਗੇ ਤੇ ਬਾਕੀ ਹੁਣ ਮੈਂ ਸੈਲਫ ਸਾਫ਼ ਕਰ ਦੇਵਾਂ। ਹਾਂਜੀ, ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਸ਼ਾਮ ਦਾ ਤੇ ਆਪਾਂ ਇੱਥੇ ਲਗਾਉਣ ਲੱਗ ਪਏ ਸੀ ਤੜਕਾ ਸਬਜ਼ੀ ਨੂੰ ਤੇ ਅੰਦਰੇ ਲਾ ਲਿਆ ਸੀਗਾ। ਤੇ ਮੈਂ ਇਹਦੇ ਵਿੱਚ ਪਾਇਆ ਤੇਲ, ਜੀਰਾ, ਪਿਆਜ਼ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਬਾਕੀ ਟਮਾਟਰ ਵਗੈਰਾ ਕੱਟ ਲਵਾਂਗੇ। ਤੇ ਆਪਾਂ ਬਣਾਉਣਾ ਸੀਗਾ ਘੀਆ, ਤੇ ਘੀਆ ਲਿਆ ਸੀਗਾ ਮੰਮੀ ਨੇ, ਇੱਕ ਦੋ ਇੱਕ ਦੋ ਦਿਨ ਪਹਿਲਾਂ ਦਾ ਹੀ ਲਿਆ ਸੀਗਾ ਤੇ ਇਹਦੀ ਵੀ ਭਾਰੀ ਮਸੀਂ ਆਈ ਆ, ਫਿਰ ਅੱਜ ਬਣਾ ਹੀ ਲਿਆ ਤੇ ਨਹੀਂ ਤਾਂ ਪਿਆ ਪਿਆ ਫਿਰ ਖਰਾਬ ਹੋ ਜਾਣਾ ਸੀਗਾ। ਤੇ ਬਾਕੀ ਨਾ ਜਿੱਦਾਂ ਇੰਨੇ ਜਾਣੇ ਬਲੌਗ ਦੇਖਦੇ ਹੁੰਦੇ ਆ, ਸਾਰੇ ਜਾਣੇ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਬਲੌਗ ਸਾਡਾ ਕਿੱਦਾਂ ਦਾ ਲੱਗਦਾ ਆ। ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਹੁੰਦਾ ਆ ਤਾਂ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਕਰਨਾ ਸਾਨੂੰ ਇਹ ਆ ਵੀ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗੂਗਾ ਵੀ ਹਾਂ ਸਾਡੇ ਬਲੌਗ ਤੁਹਾਨੂੰ ਵਧੀਆ ਲੱਗਦੇ ਆ ਜਾਂ ਨਹੀਂ ਲੱਗਦੇ ਨਾ। ਤੇ ਨਹੀਂ ਵੀ ਵਧੀਆ ਹੁੰਦਾ ਕਿ ਕੋਈ ਗਲਤੀ ਹੁੰਦੀ ਕਿਤੇ ਵੀ ਜਾਂ ਕਿੱਦਾਂ, ਦੱਸ ਦਿਆ ਕਰੋ। ਤੇ ਬਾਕੀ ਆਪਾਂ ਇੱਥੇ ਜੀ ਪਾ ਦਿੱਤੇ ਆ ਟਮਾਟੇ ਤੇ ਮਿਰਚਾਂ। ਤੇ ਬਾਕੀ ਆਪਾਂ ਨਾਲ ਦੀ ਨਾਲ ਸਾਰਾ ਸਮਾਨ ਖਲਾਰਾ ਨਾਲ ਦੀ ਨਾਲ ਚੱਕੀ ਜਾਵਾਂਗੇ। ਤੇ ਕਿਉਂਕਿ ਮੈਨੂੰ ਨਾ ਰਸੋਈ 'ਚ ਖਲਾਰਾ ਨਹੀਂ ਵਧੀਆ ਲੱਗਦਾ ਹੈਗਾ, ਰਸੋਈ ਸਾਫ਼ ਸੁਥਰੀ ਹੋਵੇ ਨਾ ਫਿਰ ਕੰਮ ਕਰਨੇ ਨੂੰ ਰਸੋਈ ਦਾ ਸਾਰਾ ਵਧੀਆ ਲੱਗਦਾ ਆ। ਪਹਿਲਾਂ ਤਾਂ ਮੈਂ ਸਾਰਾ ਖਲਾਰਾ ਹੀ ਚੱਕਦੀ ਹੁੰਦੀ, ਫਿਰ ਹੀ ਆਪਾਂ ਕੰਮ ਕਾਰ ਕਰੀਦੇ ਆ। ਤੇ ਕੰਮ ਕਰਕੇ ਜਿਹੜਾ ਖਲਾਰਾ ਪੈਂਦਾ ਉਹ ਵੀ ਆਪਾਂ ਨਾਲ ਦੀ ਨਾਲ ਚੱਕ ਦਈਦਾ ਆ, ਕਿਉਂਕਿ ਰਸੋਈ ਸਾਫ਼ ਸੁਥਰੀ ਜਿਹੀ ਹੀ ਵਧੀਆ ਲੱਗਦੀ ਆ। ਤੇ ਬਾਕੀ ਆ ਕੰਧਾਂ 'ਤੇ ਵੀ ਅਸੀਂ ਵਾਲਪੇਪਰ ਜਿਹਾ ਪਿਆ ਸੀਗਾ, ਇੰਨਾ ਜਾਣੀ ਕਿ ਸਹੀ ਵੀ ਨਹੀਂ ਹੈਗਾ ਵੀ ਬਿਲਕੁਲ ਐਨ ਉਹ ਨਵਾਂ ਹੀ ਆ, ਤੇ ਪਰ ਫੇਰ ਵੀ ਇਹਨਾਂ ਇਹ ਲਾ ਕੇ ਸਫਾਈ ਜਿਹੀ ਲੱਗਦੀ ਆ ਇਸ ਕਰਕੇ। ਤੇ ਬਾਕੀ ਹੁਣ ਆਪਾਂ ਇਹਨੂੰ ਜੀ ਤੜਕੇ ਮਸਾਲੇ ਜਿਹੜੇ ਪਾਏ ਆ ਸਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਪਾਣੀ ਪਾ ਕੇ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੱਤਾ ਆ ਘੀਆ ਤੇ ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦੇਵਾਂਗੇ। ਤੇ ਬਾਕੀ ਸਬਜ਼ੀ ਬਹੁਤ ਸਵਾਦ ਬਣੀ ਸੀ, ਥੋੜ੍ਹੀ ਜਿਹੀ ਹੋ ਜਾਂਦੀ ਆ ਇਹ ਇੱਦਾਂ ਹੀ। ਹਾਂਜੀ ਜੀ, ਸਬਜ਼ੀ ਨੂੰ ਤੜਕਾ ਲਗਾ ਲਿਆ ਆ ਤੇ ਮੈਂ ਸਿਰ ਧੋਤਾ ਸੀਗਾ ਤੇ ਤੇਲ ਤੂਲ ਵੀ ਆਪਾਂ ਲਾ ਲਿਆ ਸੀ ਵਾਲਾਂ ਨੂੰ ਤੇ ਸਮਰ ਨੂੰ ਵੀ ਨਲਾ ਦਿੱਤਾ ਸੀਗਾ। ਇਹ ਵੀ ਨਹਾ ਕੇ ਹੁਣ ਖੇਡਦਾ ਪਿਆ ਆ। ਤੇ ਬਾਕੀ ਸੂਟ ਕੱਟਣਾ ਆ ਹੋਰ ਮੈਂ, ਤੇ ਉਹ ਮੈਂ ਹੁਣ ਦੇਖਦੀ ਆ। ਸਮਰ ਇੱਧਰ ਆ ਜਾ ਪੁੱਤ, ਆ ਜਾ, ਬਾਹਰ ਨਹੀਂ ਜਾਣਾ, ਆ ਜਾ, ਪਾਪਾ ਦੂਰ ਗਏ, ਆ ਜਾ। ਸਮਰ ਆ ਜਾ ਪੁੱਤ ਅੰਦਰ। ਆਪਣੇ ਪਾਪਾ ਦੇ ਮਗਰ ਚੱਲ ਗਿਆ ਆ ਉਹ, ਇੱਥੇ ਕਿਸੇ ਦੇ ਦੀਦੀ ਉਹਨਾਂ ਦੇ ਘਰ ਨੂੰ ਗਏ ਆ ਕੰਮ ਕੋਈ। ਤੇ ਉਹ ਸਮਰ, ਤੇ ਟਾਈਮ ਹੋ ਗਿਆ ਆ ਜੀ ਪੌਣੇ ਸੱਤ ਤੇ ਬਾਕੀ ਆਪਣੇ ਸਬਜ਼ੀ ਨੂੰ ਤੜਕਾ ਲੱਗ ਗਿਆ ਆ ਤੇ ਹੁਣ ਬਸ ਰੋਟੀ ਬਣਾਉਣੀ ਆ। ਉਹ ਮੈਂ ਸਬਜ਼ੀ ਬਣ ਜਾਵੇ ਫੇਰ ਬਣਾਉਂਗੀ। ਤੇ ਮੰਮੀ ਵੀ ਗਏ ਹੋਏ ਆ ਪਿੰਡ ਨੂੰ ਕਿਸੇ ਦੇ ਘਰ ਨੂੰ। ਤੇ ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਓਏ ਲੱਭੋ, ਓਏ ਆ ਦਾਦੀ। ਹਾਂ, ਕੀ ਦੇ ਦੋ ਬਾਲ ਪੁੱਤ ਲੈ ਕੇ ਆ, ਇੰਨਾ ਥੋੜੀ ਖੇਡੀਦਾ ਹੁੰਦਾ ਆ।
ਲੱਗਦੀ ਨਹੀਂ। ਬਾਲ ਕਿੱਥੇ ਆ? ਹੂੰ।